ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਆਹ ਹੈ ਜੀ ਆਪਣਾ ਸ਼ਿਪ ਦਾ Steering wheel, ਜਿੱਥੇ ਸ਼ਿਪ ਸਟੀਅਰ ਹੁੰਦੀ ਹੈ। ਇਹ ਹਜੇ ਹੈਗਾ ਜੀ ਆਟੋ ਤੇ, ਹਜੇ ਆਟੋ ਤੇ, ਅਜੇ ਹੈਂਡ ਤੇ ਪਾਉਣਾ, ਫਿਰ ਆ ਹੈਂਡ ਤੇ ਪਾ ਕੇ ਇੱਧਰੋਂ ਫਿਰ ਆਪਾਂ ਮੂਵਮੈਂਟ ਦੇ ਸਕਦੇ ਹਾਂ। ਪਰ ਹਜੇ ਮਿਡ ਸੀ 'ਚ ਟ੍ਰੈਫਿਕ ਨਹੀਂ ਗਾ ਤੇ ਇਹ ਹੈਗਾ ਜੀ ਆਟੋ 'ਚ, Autopilot 'ਚ। ਇਹ ਆਪੇ ਕੋਰਸ ਆਪਦਾ ਮੇਨਟੇਨ ਕਰਦਾ ਤੇ ਹਜੇ ਜਹਾਜ਼ ਆਪਣਾ ਚੱਲ ਰਿਹਾ। ਸਪੀਡ ਹੈਗੀ ਹੈ 9.5 ਨੋਟਸ। ਨੋਟਸ ਹੁੰਦੀ ਹੈ ਸਪੀਡ ਸ਼ਿਪ ਦੀ। ਨੋਟਸ ਇੱਕ ਯਾਨੀ ਮਾਈਲ, ਨੋਟਸ ਹੁੰਦੇ ਆ ਮਾਈਲ ਕਿੰਨੇ ਘੰਟੇ 'ਚ, ਇੱਕ ਘੰਟੇ 'ਚ 9.5 ਮਾਈਲ ਤੇ ਇੱਕ ਮਾਈਲ 'ਚ ਹੁੰਦਾ 1.85 ਕਿਲੋਮੀਟਰ। ਇਹ ਹੈਗਾ ਜੀ ਐਕਡਿਸ। ਇਹ ਆਪਣਾ ਸ਼ਿਪ ਹੈ ਜੀ। ਇਹ ਚਾਰਟ ਹੈ ਡਿਜੀਟਲ, ਪਹਿਲਾਂ ਪੇਪਰ ਚਾਰਟ ਹੁੰਦੇ ਸੀ, ਹੁਣ ਡਿਜੀਟਲ ਆ ਗਏ। ਇਹ ਆਪਣਾ ਸ਼ਿਪ ਮੂਵ ਕਰ ਰਿਹਾ ਚਾਰਟ ਤੇ। ਇੱਥੇ ਆਪਾਂ ਰੂਟ ਬਣਾ ਲੈਂਦੇ ਹਾਂ। ਆਹ ਰੂਟ ਬਣਿਆ ਹੋਇਆ ਆਪਣਾ, ਆਹ ਰੂਟ ਆਪਾਂ ਫੋਲੋ ਕਰ ਰਹੇ ਹਾਂ। ਤੇ ਇੱਦਾਂ ਆਪਾਂ ਇੱਕ ਦੇਸ਼ ਤੋਂ ਦੂਜੇ ਦੇਸ਼ 'ਚ ਜਾਂਦੇ ਹਾਂ ਰੂਟ ਬਣਾ ਕੇ ਇੱਦਾਂ ਐਕਡਿਸ 'ਚ। ਇਹ ਹੈਗਾ ਜੀ ਰਡਾਰ। ਇਹ ਰਡਾਰ ਹੈ, ਕੋਈ ਵੀ ਟਾਰਗੇਟ ਆਏਗਾ ਇਹਦੇ ਤੇ ਆਏਗਾ। ਜਿਵੇਂ ਆਹ ਦੇਖੋ, ਆਹ ਸਾਰੇ ਟਾਰਗੇਟ ਨੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਬਾਕੀ ਇਕਵਿਪਮੈਂਟ ਅਗਲੀ ਵੀਡੀਓ 'ਚ ਦੱਸਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।